ਅਕਾਲੀ ਦਲ ਵਾਰਸ ਪੰਜਾਬ ਵੱਲੋਂ ਰਣਜੀਤ ਐਵਨਿਊ ਤੋਂ ਡੀਸੀ ਦਫ਼ਤਰ ਤੱਕ ਇੱਕ ਵਿਸ਼ਾਲ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਖਡੂਰ ਸਾਹਿਬ ਤੋਂ ਸੰਸਦ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਨੇ ਵੀ ਹਿੱਸਾ ਲਿਆ। ਇਸ ਦੌਰਾਨ ਉਨ੍ਹਾਂ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਆਪਣਾ ਸੰਸਦ ਚੁਣਿਆ, ਪਰ ਉਨ੍ਹਾਂ ਦੀ ਆਵਾਜ਼ ਨੂੰ ਜ਼ਬਰਦਸਤੀ ਦਬਾਇਆ ਜਾ ਰਿਹਾ ਹੈ। ਉਨ੍ਹਾਂ ਚੇਤਾਵਨੀ ਦਿੱਤੀ ਕਿ ਜੇਕਰ ਸਰਕਾਰ ਨੇ ਉਨ੍ਹਾਂ ਦੀਆਂ ਜਾਇਜ਼ ਮੰਗਾਂ ਨੂੰ ਨਾ ਮੰਨਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ।
ਇਹ ਸੀ ਵੀ ਰੋਸ ਜਿਹੜਾ ਮਾਰਚ ਆ, ਇਸ ਕਰਕੇ ਕੀਤਾ ਗਿਆ ਕਿ ਉਹਨੂੰ ਭ- ਭਾਈ ਸਾਹਿਬ ਨੂੰ ਸੰਸਦ 'ਚ ਆਉਣ ਦਾ ਟਾਈਮ ਨਹੀਂ ਦਿੱਤਾ ਰਿਹਾ। ਇਹ ਸਰਕਾਰਾਂ ਕਹਿੰਦੀਆਂ ਕਿ ਇੱਥੇ ਅੱਗ ਲੱਗ ਜਾਣੀ ਹੈ ਪੰਜਾਬ 'ਚ। ਤੁਸੀਂ ਵੇਖੋ ਕਿ ਤਿੰਨ ਸਾਲ ਤੋਂ ਅੰਦਰ ਸੀ, ਜਿਹੜੀ ਤਿੰਨ ਸਾਲ ਤੋਂ ਪੰਜਾਬ 'ਚ ਅੱਗ ਲੱਗੀ ਉਹ ਭਗਵੰਤ ਮਾਨ ਨੂੰ ਨਹੀਂ ਦਿਸਦੀ। ਦਿਨੇ ਦਿਹਾੜੇ ਐਨਕਾਊਂਟਰ ਹੋਣ ਡਏ ਆ, ਦਿਨੇ ਦਿਹਾੜੇ ਫਰੌਤੀਆਂ ਲੋਕਾਂ ਕੋ ਮੰਗੀਆਂ ਜਾਣ ਡੀਆਂ, ਦਿਨ ਦਿਹਾੜੇ ਕਤਲ ਹੋਣ ਡੇ, ਲੋਕ ਨਸ਼ਿਆਂ ਨਾਲ ਮਰਨ ਡੇ। ਇਹ ਅੱਗ ਨਹੀਂ ਭਗਵੰਤ ਮਾਨ ਨੂੰ ਦਿਖਦੀ ਵੀ ਜਿਹੜੀ ਤਿੰਨ ਸਾਲ ਤੋਂ ਲੱਗੀ? ਉਹ ਤੇ ਤਿੰਨ ਸਾਲ ਤੋਂ ਅੰਦਰ ਸੀ ਤੇ ਹੁਣ ਇਹ ਅੱਗ ਬੁਝਾਉਂਦੇ ਕਿਉਂ ਨਹੀਂ? ਇਹ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਨੁਮਾਇੰਦਾ ਆਪਣਾ ਚੁਣਿਆ ਸੀ, ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ, ਕਿਉਂਕਿ ਉਹਨਾਂ ਦੀ ਆਵਾਜ਼ ਹੀ ਉਹਨੇ ਆਪਣੇ ਮੁੱਦੇ ਸੰਸਦ 'ਚ ਰੱਖਣੇ ਆਣ ਕੇ।
ਜੀ।
ਉਹਨਾਂ ਦੀ ਲੋਕਾਂ ਦੀ ਆਵਾਜ਼ ਨੂੰ ਕੀ ਕਾਨੂੰਨ ਆਏ? ਕਾਨੂੰਨ ਸਭ ਵਾਸਤੇ ਇੱਕੋ ਜਿਹਾ ਨਹੀਂ ਆ? ਤੇ ਇਹਦੇ ਕਰਕੇ ਜਿਹੜੀ ਉਹਨਾਂ ਦੇ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਇਹੋ ਹੀ ਅਸੀਂ ਰੱਖਣੀ ਹੈ ਕਿ ਉਹਨਾਂ ਨੂੰ ਸੰਸਦ 'ਚ ਬੋਲਣ ਦਾ ਮੌਕਾ ਦਿੱਤਾ ਜਾਵੇ, ਉਹਨਾਂ ਨੂੰ ਆਪਣੇ ਜਿਹੜੇ ਹਲ ਖਡੂਰ ਸਾਹਿਬ ਦੇ ਹਲਕਿਆਂ ਦੇ ਉਹਨਾਂ ਦੇ ਮੁੱਦੇ ਰੱਖੇ ਜਾਣ।
ਨਵਨੀਤ ਬਿੱਟੂ ਤੁਹਾਡੇ ਹੱਕ 'ਚ ਬੋਲਦੇ ਨਜ਼ਰ ਆ ਰਹੇ ਨੇ ਕਿ ਮੁੱਦਿਆਂ ਦੀ ਗੱਲ ਕਰਨਗੇ, ਧਾਰਮਿਕ ਜੋ ਬੇਅਦਬੀਆਂ ਪੰਜਾਬ 'ਚ ਹੋ ਰਹੀਆਂ, ਜੇ ਅੰਮ੍ਰਿਤਪਾਲ ਨੂੰ ਬੋਲਣ ਦਾ ਦਿੱ- ਦਿੱਤਾ ਜਾਵੇ, ਇਜਾਜ਼ਤ ਦਿੱਤੀ ਜਾਵੇਗੀ, ਫਿਰ ਹੀ ਉਹ ਮੁੱਦਾ ਚੁੱਕ ਸਕਦੇ ਨੇ।
ਹਾਂਜੀ, ਫੇਰ ਹੀ ਜੇ ਸੰਸਦ 'ਚ ਉਹਨਾਂ ਨੂੰ ਬੋਲਣ ਦੀ ਦਿੱਤਾ ਜਾਵੇ ਮੌਕਾ ਤੇ ਫੇਰ ਹੀ ਉਹ ਆਪਣੇ ਜਿਹੜੇ ਖਡੂਰ ਸਾਹਿਬ ਹਲਕੇ ਦੇ ਮੁੱਦੇ, ਜਿਹੜੇ ਪੰਜਾਬ ਦੇ ਵੀ ਸਾਰੇ ਮੁੱਦੇ ਜੋ ਰੱਖ ਸਕਦੇ ਆ ਸੰਸਦ 'ਚ।
ਜੇ ਇਹ ਅੱਜ ਤੋਂ ਬਾਅਦ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਸੰਘਰਸ਼ ਤਿੱਖਾ ਹੋ ਸਕਦਾ ਜੀ?
ਤਿੱਖਾ ਹੀ ਕਰਾਂਗੇ। ਹੁਣ ਅਸੀਂ ਬੈਠਣਾ ਨਹੀਂ ਚੁੱਪ ਕਰਕੇ। ਤਿੰਨ ਸਾਲ ਹੋ ਗਏ ਬਹੁਤ ਇਹਨਾਂ ਦੇ ਮੂੰਹ ਵੱਲ ਵੇਂਹਦੇ ਆ, ਤੇ ਹੁਣ ਅਸੀਂ ਅਗਾੜੀ ਹੋਰ ਤਿੱਖਾ ਸੰਘਰਸ਼ ਦੀ ਜਿਹੜੀ ਉਹ ਦੇਵਾਂਗੇ ਆਵਾਜ਼।
ਦੇਖਿਆ ਗਿਆ।
ਸਾਡੇ ਵੱਲੋਂ ਤੇ ਇੱਕ ਸ਼ਾਂਤਮਈ ਧਰਨਾ ਦੇਣਾ ਸੀ ਇੱਥੇ ਰਣਜੀਤ ਐਵੀਨਿਊ ਤੋਂ ਚੱਲ ਕੇ ਤੇ ਅਸੀਂ ਡੀਸੀ ਦਫ਼ਤਰ ਗੁਰੂ ਮਹਾਰਾਜ ਦਾ ਜਾਪ ਕਰਦੇ ਜਾਣਾ ਸੀ, ਪਰ ਪੰਜਾਬ ਪੁਲਿਸ, ਪੰਜਾਬ ਦਾ ਪ੍ਰਸ਼ਾਸਨ, ਖਾਸ ਕਰਕੇ ਭਗਵੰਤ ਮਾਨ ਨੇ ਇੰਨਾ ਕੁ ਬੁਖਲਾਇਆ ਹੋਇਆ ਭਾਈ ਸਾਹਿਬ ਦੀ ਇੱਕ ਸ਼ਖਸੀਅਤ ਤੋਂ ਕਿ ਆਹ ਵੇਖੋ ਇੱਧਰ ਤੁਸੀਂ ਨਜ਼ਰ ਮਾਰੋ ਵੀ ਉਹਨੇ ਸਾਡੇ ਅਜੇ ਇੱਥੇ ਸੰਗਤ ਨਹੀਂ ਪਹੁੰਚੀ ਜਿੰਨੀ ਪੰਜਾਬ ਪੁਲਿਸ ਸਵੇਰੇ ਅੱਠ ਵਜੇ ਹੀ ਆ ਕੇ ਆ ਗਈ ਆ।
ਜੀ। ਹੂੰ। ਹੂੰ।
ਇਹ ਪੰਜਾਬ ਪੁਲਿਸ ਨੇ ਜਦੋਂ ਕੋਈ ਚੋਰ ਫੜਨਾ ਹੁੰਦਾ, ਜਦੋਂ ਕੋਈ ਸਮਗਲਰ ਫੜਨਾ, ਉਦੋਂ ਇਹਨਾਂ ਕੋਲ ਕੋਈ ਟਾਈਮ ਨਹੀਂ ਹੁੰਦਾ, ਤੇ ਜਦੋਂ ਗੁਰੂ ਦੇ ਸਿੰਘਾਂ ਨੂੰ ਜਾਂ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਬੰਦਿਆਂ ਦੇ ਸੰਘਰਸ਼ ਕਰਦੇ ਆ, ਉਹਨਾਂ ਨੂੰ ਰੋਕਣਾ ਹੁੰਦਾ, ਉਦੋਂ ਉਦੋਂ ਇਹ ਵਿਹਲੇ ਹੋ ਕੇ ਆ ਜਾਂਦੇ ਆ। ਅੱਜ ਦੀ ਡੇਟ ਦੇ ਵਿੱਚ ਇੱਕ ਉਹ ਕਹਿੰਦੇ ਪੰਜਾਬ ਸਰਕਾਰ ਨੇ ਉੱਥੇ ਗੱਲ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬੋਲਣਾ ਤੋਂ ਅੱਗ ਲੱਗ ਜੇਗੀ, ਦਿਨੇ ਦਿਹਾੜੇ ਫਿਰੌਤੀਆਂ ਮੰਗੀਆਂ ਜਾਂਦੀਆਂ। ਸਾਡੇ ਜੰਡਿਆਲੇ ਦੇ ਵਿੱਚ ਆਮ ਦੁਕਾਨਦਾਰ ਨੂੰ ਦੁਕਾਨ ਖੋਲ੍ਹਣ ਦਾ ਛੇ ਵਜੇ ਤੋਂ ਬਾਅਦ ਹੱਕ ਨਹੀਂ ਹੈਗਾ, ਕਿਉਂਕਿ ਉਹ ਦਿਨ ਦਿਹਾੜੇ ਲੁੱਟ ਕੇ ਲੈ ਜਾਂਦੇ ਆ। ਉਦੋਂ ਭਗਵੰਤ ਮਾਨ ਸੁੱਤਾ ਵਾ?
ਹੂੰ।
ਕਾਰਨ ਕੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਨੌਜਵਾਨੀ ਨੂੰ ਨਸ਼ਾ ਛਡਾਇਆ ਸੀ, ਗੁਰੂ ਦੇ ਨਾਲ ਲਾਇਆ ਸੀ। ਉਹ ਤੋਂ ਹੀ ਘਬਰਾਈ ਹੋਈ ਹੈ ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਕੰਮ ਕਰਦੇ ਪਏ ਆ, ਕਿਉਂਕਿ ਨੌਜਵਾਨਾਂ ਦੀ ਆਵਾਜ਼ ਚੁੱਕਣ ਵਾਲਾ ਜਿਹੜਾ ਕੋਈ ਅੱਗੇ ਆਊਗਾ ਉਹਦੇ ਨਾਲ ਇਹੀ ਹੁੰਦਾ ਵਾ। ਤੇ ਇਹ ਸਿੱਖਾਂ ਦੇ ਨਾਲ ਹੁੰਦਾ ਆ, ਸਿੱਖਾਂ ਦੇ ਨਾਲ ਹੀ ਹਮੇਸ਼ਾ ਹੀ ਸਿੱਖ ਵੱਖਰੇ ਰਾਜ ਦੀ, ਦੇਸ਼ ਦੀ ਮੰਗ ਕਿਉਂ ਕਰਦੇ? ਤਾਂ ਹੀ ਕਰਦੇ ਆ ਕਿਉਂਕਿ ਉਹਨਾਂ ਨਾਲ ਇਹੋ ਜਿਹੇ ਦੋਹਰੇ ਮਤਭੇਦ ਹੁੰਦੇ ਆ। ਸੰਵਿਧਾਨ ਨੂੰ ਦੋ ਤਰ੍ਹਾਂ ਵਰਤਿਆ ਜਾਂਦਾ, ਇੱਕ ਉਹ ਸਰਸੇ ਸਾਧ ਦਾ ਚੋਰ ਆ, ਬਲਾਤਕਾਰੀ, ਉਹਨੂੰ ਤੀਜੇ ਦਿਨ ਪਰੋਲ ਦਿੰਦੇ। ਇੱਕ ਸਾਡੇ ਸਿੰਘ ਨੇ ਆ ਕੇ ਪੰਜ ਮਿੰਟ ਉੱਥੇ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ ਆ, ਸਿੱਖਾਂ ਦੀ ਗੱਲ ਕਰਨੀ ਆ, ਖਡੂਰ ਸਾਹਿਬ ਦੇ ਹਲਕੇ ਦੀ ਗੱਲ ਕਰਨੀ ਆ, ਉਹਨੂੰ ਤੁਸੀਂ ਬੋਲਣ ਨਹੀਂ ਦਿੱਤਾ ਜਾਂਦਾ।
ਗੱਲ ਦਿੱਲੀ ਕਰਨੀ ਹੈ ਤੇ ਪੰਜਾਬ ਨੂੰ ਕਾਹਦਾ ਡਰ ਪੈ ਗਿਆ ਇਹਨਾਂ ਨੂੰ?
ਵੇਖੋ ਜੀ, ਪੰਜਾਬ ਨੂੰ ਗੱਲ ਇਹ ਹੈ ਕਿ ਇੱਕ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦੀ।
ਸਭ ਤੋਂ ਪਹਿਲੀ ਮੰਗ ਸਾਡੀ ਇਹ ਹੈ ਵੀ ਜੇ ਬਾਕੀਆਂ ਨੂੰ ਪੈਰੋਲ ਦਿੱਤੀ ਜਾ ਸਕਦੀ ਹੈ, ਅਠਾਰਾਂ ਲੱਖ ਦੀ ਨੁਮਾਇੰਦਗੀ ਕਰ ਰਹੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਕਿਉਂ ਪੈਰੋਲ ਨਹੀਂ, ਬਲਾਤਕਾਰੀਆਂ ਨੂੰ ਦਿੱਤੀ ਜਾ ਰਹੀ ਹੈ? ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਐਮਪੀ ਨੇ, ਉਹਨਾਂ ਨੂੰ ਬੋਲਣ ਦੀ ਇਜਾਜ਼ਤ ਮਿਲੀ ਹੈ। ਵੀ ਇਹ ਇੱਕ ਤੁਸੀਂ ਬਹੁਤ ਵੱਡਾ ਜ਼ੁਲਮ ਹੈ, ਲੋਕਤੰਤਰ ਦਾ ਘਾਣ ਹੈ ਵੀ ਪੰਜਾਬ ਦੇ ਐਮਪੀ ਨੂੰ, ਜਿਹਨੂੰ ਲੋਕਾਂ ਨੇ ਜੇਲ੍ਹ ਵਿੱਚ ਬੈਠਿਆ ਇੰਨਾ ਪਿਆਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਉਹਨਾਂ ਦੀ ਨੁਮਾਇੰਦਗੀ ਕਰ ਰਿਹਾ ਹੈ, ਤੇ ਕਿਉਂ ਇਹ ਲੋਕ, ਇਕੱਲਾ ਅੰਮ੍ਰਿਤਪਾਲ ਨਾਲ ਧੱਕਾ ਨਹੀਂ ਜਾਂ ਸਾਡੇ ਨਾਲ ਧੱਕਾ ਨਹੀਂ, ਇਹ ਅਠਾਰਾਂ ਲੱਖ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਕਿ ਇੱਕ ਬਹੁਤ ਘਿਨਾਉਣੀ ਸਾਜ਼ਿਸ਼ ਸਾਨੂੰ ਨਜ਼ਰ ਆਉਂਦੀ।
ਕੇਂਦਰ ਦੀ ਕੀ ਮਨਸ਼ਾ ਲੱਗ ਰਹੀ ਹੈ ਜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ? ਡਰੇ ਹੋਏ ਨੇ?
ਜਿਹੜਾ ਸੱਚ ਹੁੰਦਾ ਹੈ, ਸੱਚ ਬਹੁਤ ਉਹਦੀ ਤਾਕਤ ਹੁੰਦੀ ਹੈ, ਔਰ ਉੱਨੀ ਸੌ ਸੰਤਾਲੀ ਤੋਂ ਬਾਅਦ ਲਗਾਤਾਰ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਹੈ। ਉਸ ਸੱਚ ਦਾ ਡਰ ਹੈ, ਔਰ ਸੱਚ ਦਾ ਜਿਹੜਾ ਰਾਹਬਰ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਹੈ। ਉਹਨੇ ਸੱਚ ਬੋਲਣਾ ਹੈ, ਸੱਚ ਦੇ ਵਿੱਚ ਇੰਨਾ ਦਮ ਹੈ। ਉਹ ਕਹਿੰਦੇ ਨੇ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜਾਏਗੀ। ਪੰਜਾਂ ਦਰਿਆਵਾਂ ਨੂੰ ਉਦੋਂ ਅੱਗ ਨਹੀਂ ਲੱਗਦੀ ਜਦੋਂ ਪੰਜਾਬ ਦੇ ਵਿੱਚ ਨਸ਼ੇ ਦਾ ਛੇਵਾਂ ਦਰਿਆ ਚਲਾ ਦਿੰਦੇ ਨੇ, ਜਦੋਂ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦਿੱਤੀ ਜਾਂਦੀ ਹੈ। ਸਭ ਤੋਂ ਵੱਡਾ ਵੇਖੋ ਲੋਕਤੰਤਰ ਦਾ ਘਾਣ, ਐਮਪੀ ਸਾਡੇ, ਉਹਨਾਂ ਤੇ ਤੁਸੀਂ ਬਲੇਮ ਲਾਉਂਦੇ ਹੋ ਵੀ ਉਹ ਬੋਲਦੇ ਨੇ, ਸੱਚ ਬੋਲਦੇ ਨੇ, ਉਹ ਬੜੇ ਬਹਾਦਰ ਨੇ, ਲੋਕਾਂ ਦੀ ਆਵਾਜ਼ ਸਰਕਾਰਾਂ ਨੂੰ ਭਾਉਂਦੀ ਨਹੀਂ ਹੁੰਦੀ। ਤੇ what is the fault of the family? ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੈ ਕਿ ਉਹਨਾਂ ਦੇ ਮਾਤਾ ਜੀ ਨੂੰ ਆਪਣੀ ਬੱਚੀ ਨੂੰ ਮਿਲਣ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਹ ਤੇ ਇਹਨੂੰ ਤੁਸੀਂ ਲੋਕਤੰਤਰ ਕਹੋਗੇ? ਉਹਨਾਂ ਦੇ ਪਿਤਾ ਜੀ ਨੂੰ ਆਗਿਆ ਨਹੀਂ ਮਿਲੀ, ਉਹਨਾਂ ਦੀ ਵਾਈਫ ਨੂੰ ਨਹੀਂ ਮਿਲੀ। ਤੁਸੀਂ ਦੱਸੋ, ਬਾਰ-ਬਾਰ ਬਾਰ-ਬਾਰ ਸਾਡੀਆਂ ਇਮੋਸ਼ਨਸ ਨੂੰ, ਸਾਡੇ ਸੈਂਟੀਮੈਂਟਸ ਨੂੰ, ਸਾਡੀ ਅਣਖ ਨੂੰ ਵੰਗਾਰਨਾ ਇਹ ਬਹੁਤ ਬੁਰੀ ਗੱਲ।